ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਸ਼ਹਿਰ ਸਮਾਣੇ, ਤੇ ਇਹ ਆਪਣੇ ਨਾਲ ਖੜੇ ਹੋਏ ਨੇ ਹਰਬਚਨ ਸਿੰਘ ਜੀ ਮਿਸਤਰੀ, ਐਗਰੀਕਲਚਰ ਵਰਕਸ਼ਾਪ ਹੈ ਜੀ ਇਹਨਾਂ ਦੀ। ਤੇ ਇਹ ਆਪਣਾ ਕਰਦੇ ਨੇ ਜੀ ਇਹ ਰੇਹੜੀਆਂ ਤਿਆਰ। ਜਿਵੇਂ ਆਪਾਂ ਦੇਖਦੇ ਹਾਂ ਜੀ ਅੱਜ ਕੱਲ ਘਰ ਦੇ ਵਿੱਚ ਇਹਨਾਂ ਰੇਹੜੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ, ਜਿਵੇਂ ਆਪਣੇ ਘਰ ਦੇ ਵਿੱਚ ਗੋਹਾ ਹੁੰਦਾ ਹੈ ਉਹਦੇ ਲਈ, ਜਾਂ ਹੋਰ ਆਪਾਂ ਨੂੰ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਇਹ ਰੇਹੜੀ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਪੈਂਦੀ ਹੈ। ਤੇ ਇਹ ਜਿਹੜੀ ਰੇਹੜੀ ਹੈ ਆਪਣੇ ਲਈ ਬਹੁਤ ਹੀ ਵਧੀਆ ਸਹਾਇਕ ਹੁੰਦੀ ਹੈ ਕੰਮਾਂ ਦੇ ਵਿੱਚ ਤੇ ਮਦਦ ਕਰਦੀ ਹੈ। ਤੇ ਆਪਾਂ ਕਰਦੇ ਹਾਂ ਹਰਬਚਨ ਜੀ ਹੋਰਾਂ ਨਾਲ ਗੱਲਬਾਤ ਵੀ ਰੇਹੜੀ ਮਤਲਬ ਕਿਵੇਂ ਤਿਆਰ ਕਰਦੇ ਨੇ ਤੇ ਕਿੰਨੀ ਕੁ ਵਧੀਆ ਮਤਲਬ ਇਹਦੀ ਲਾਈਫ ਹੈ। ਸਤਿ ਸ੍ਰੀ ਅਕਾਲ ਮਿਸਤਰੀ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ, ਓਕੇ ਜੀ ਸਭ। ਹੋਰ ਸੁਣਾਓ?
ਤੇ ਆਪਣਾ ਜੀ ਜਿਹੜੀ ਇਹ ਤੁਸੀਂ ਰੇਹੜੀ ਤਿਆਰ ਕਰਦੇ ਹੋ, ਆਪਣੇ ਦਰਸ਼ਕਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ ਹਾਂਜੀ ਭਾਜੀ, ਠੀਕ ਹੈ ਜੀ। ਇਹ ਜੀ ਨਾ ਭਾਜੀ ਜਿਹੜੀ ਆਹ ਰੇਹੜੀ ਬਣਾ ਰਹੇ ਹਾਂ ਜੀ ਆਪਾਂ, ਇਹ ਪਹਿਲਾਂ ਦੀ ਬਣਾਈ ਜੀ ਆਪਾਂ ਲੋਹੇ 'ਚ ਜੀ।
ਠੀਕ ਹੈ ਜੀ।
ਇਹ ਆਪਣੀ ਫਾਈਬਰ 'ਚ ਬਣਾਈ ਹੈ ਜੀ ਆਪਾਂ ਨੇ। ਇਹਦੀ ਡਿਮਾਂਡ ਬਹੁਤ ਹੈ ਜੀ, ਗਾਹਕ ਮੰਗਦਾ ਬਹੁਤ ਹੈ ਇਹ। ਅਗਲਾ ਕਹਿੰਦਾ ਸਾਨੂੰ ਫਾਈਬਰ ਦੀ ਬਣਾ ਕੇ ਦਿਓ, ਇਹ ਨਾ ਗਲੇ ਨਾ ਫਲੇ।
ਅੱਛਾ, ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਨਵੀਂ ਆਈਟਮ ਤਿਆਰ ਕੀਤੀ ਹੈ। ਇੱਥੋਂ ਇਹਦੀ ਲਿਫਟ ਲੱਗੀ ਹੋਈ ਹੈ ਇਹਦੀ। ਇਹਦੇ 'ਚ ਆਸਾਨੀ ਬਹੁਤ ਹੈ। ਜੇ ਆਪਾਂ ਹੁਣ ਗੋਹੇ ਦਾ ਭਰ ਕੇ ਕਿਤੇ ਦੂਰ ਲਿਜਾਣਾ, ਇਹਨੂੰ ਭਰ ਕੇ ਆਪਾਂ ਜਿੱਥੇ ਮਰਜ਼ੀ ਲੈ ਜਾਓ। ਆਹ ਇਹਦੇ ਇੱਥੇ ਲੋਕ ਲੱਗ ਜਾਂਦਾ ਜੀ, ਜਿਵੇਂ ਕਿਤੇ ਦੂਰ ਜਾਣਾ, ਇਹ ਲੋਕ ਮਤਲਬ ਡਿੱਗਦੀ ਨਹੀਂ ਹੈਗੀ, ਇਹਨੂੰ ਭਰ ਕੇ ਜਿੱਥੇ ਮਰਜ਼ੀ ਲੈ ਜਾਓ।
ਠੀਕ ਹੈ। ਵੀ ਜਾਣੀ ਕਿ ਵੀ ਵਜ ਵਜਨ ਦੇ ਨਾਲ ਪਿਛਾਂ ਨਹੀਂ ਆਉਂਦੀ, ਵੀ ਲੋਕ ਰੋਕ ਦਿੰਦਾ ਇਹਨੂੰ।
ਹਾਂ, ਪਿੱਛੇ ਨਹੀਂ ਜਾਂਦੀ ਹੈਗੀ। ਹਾਂਜੀ ਹਾਂਜੀ ਹਾਂ, ਲੋਕ ਖੋਲੋ ਇਹਨੂੰ, ਆਪਣਾ ਅੱਗੇ ਜਾ ਕੇ ਮਤਲਬ ਆਪਣੇ ਢੇਰੀ ਕਰ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਕ ਤਾਂ ਇਹਦੇ 'ਚ ਪਹਿਲਾਂ ਆ ਡਬਲ ਟੇਰੀ ਹੈ, ਉਹਦਾ 'ਚ ਬੈਨੀਫਿਟ ਇਹ ਹੈ ਵੀ ਕਈ ਵਾਰੀ ਉਲਟਦੀ ਨਹੀਂ ਹੈਗੀ।
ਠੀਕ ਹੈ ਜੀ,
ਜਿਹੜੀ ਇਹ ਹੈ, ਇਹ ਕਈ ਵਾਰੀ ਇਕੱਲਾ ਜਿਹੜਾ ਮਤਲਬ ਗਾਹਕ ਕਹਿੰਦਾ ਵੀ ਸਾਨੂੰ ਇਕੱਲੇ ਟਾਇਰ ਵਾਲੀ ਬਣਾ ਦਿਓ, ਇਹਨੂੰ ਰੂੜੀ 'ਤੇ ਚਾੜਨੀ ਸੌਖੀ ਹੈ, ਮਤਲਬ ਥੋੜ੍ਹੀ ਪਲਟਦੀ ਨਹੀਂ ਹੈਗੀ ਇਹ।
ਠੀਕ ਹੈ।
ਜਦੋਂ ਬੰਦੇ ਦਾ ਥੋੜ੍ਹਾ ਜੈਕ ਬਣ ਜਾਂਦਾ, ਮਤਲਬ ਉੱਥੇ ਹੀ ਗੱਲ ਬਣ ਜਾਂਦੀ ਇਹ।
ਵੀ ਜਾਣੀ ਕਿ ਬੰਦਾ ਆਪਣੀਆਂ ਬਾਹਾਂ ਦੇ ਬੈਲੈਂਸ ਬਣਾ ਕੇ ਵੀ।
ਇਹਦੇ ਇਹਦੇ ਹਾਂ, ਬਾਹਾਂ ਦਾ ਬੈਲੈਂਸ ਬਣ ਗਿਆ, ਇੱਕ ਦੋ ਵਾਰੀ ਜੱਕ ਆਉਂਦੀ ਹੈ, ਉਸ ਤੋਂ ਬਾਅਦ ਮਤਲਬ ਬੰਦਾ ਉੱਥੇ ਹੀ ਖੜ੍ਹ ਜਾਂਦਾ, ਇਹ ਮਤਲਬ ਡੋਲਦੀ ਨਹੀਂ ਹੈਗੀ।
ਠੀਕ ਹੈ, ਠੀਕ ਹੈ,
ਇਹ ਮਤਲਬ ਰੂੜੀ 'ਤੇ ਚਾੜਨੀ ਸੌਖੀ ਹੈ।
ਠੀਕ ਹੈ ਜੀ,
ਉਹ ਥੋੜ੍ਹੀ ਜਿਹੀ ਐਂ ਵੀ ਕਈ ਵਾਰੀ ਥੋੜ੍ਹੀ ਦਿੱਕਤ ਆਉਂਦੀ ਆ, ਗਾਹਕ ਅਗਲਾ ਕਈ ਕਹਿੰਦਾ ਵੀ ਸਾਨੂੰ ਡਬਲ ਟੈਰੀ ਚਾਹੀਦੀ ਹੈ, ਉਹਦੇ ਨਾਲ ਬੱਚਾ ਵੀ ਜਿੱਥੇ ਮਰਜ਼ੀ ਲੈ ਜਾਏ ਰੇਹੜੀ ਭਰ ਕੇ।
ਠੀਕ ਹੈ ਜੀ,
ਹਾਂਜੀ, ਇਹਦੇ 'ਚ ਆਹ ਸਿਸਟਮ, ਇਹ ਸਿੰਗਲ ਟੈਰੀ ਹੈ, ਇਹਦੇ 'ਚ ਆਪਾਂ ਨੇ ਇੱਕ ਡਬਲ ਟੈਰੀ ਵੀ ਬਣਾਈ ਹੈ ਇਹੀ।
ਠੀਕ ਹੈ,
ਹਾਂਜੀ, ਉਹ ਉਹਦੇ 'ਚ ਮਤਲਬ ਉਹ ਚੀਜ਼ ਹੁੰਦੀ ਹੈ। ਲੋਹਾ ਸਾਰਾ ਮਤਲਬ ਹੈਵੀ ਲੱਗਿਆ ਹੈ ਜੀ, ਭਾਰੀ, ਇਹ ਨਹੀਂ ਹੈਗਾ ਵੀ ਮਤਲਬ ਹਲਕਾ ਮਾਲ ਲਾਉਂਦੇ ਆਪਾਂ, ਪੂਰਾ ਹੈਵੀ ਮਾਲ ਲਾਉਂਦੇ ਹਾਂ।
ਠੀਕ ਠੀਕ ਹੈ,
ਇਹ ਚਾਦਰ ਜਿਸਤੀ ਚਾਦਰ ਹੈ, ਸੋਲਾਂ ਗੇਜ ਦੀ ਚਾਦਰ ਹੈ ਜੀ, ਇਹ ਚਿੱਟੀ ਚਾਦਰ ਜਿਸਤੀ।
ਠੀਕ ਹੈ ਜੀ,
ਹਾਂ ਜੀ ਹਾਂ, ਇਹ ਮਤਲਬ ਕਿ ਇਹ ਨਹੀਂ ਹੈਗਾ ਵੀ ਇੱਕ ਤਾਂ ਹੁੰਦਾ ਅਗਲਾ ਕਾਲੀ ਲਾ ਦਿੰਦਾ, ਕਹਿੰਦਾ ਚਿੱਟੀ ਲਾਤੀ, ਆਪਾਂ ਉਹ ਕੰਮ ਨਹੀਂ ਕਰਦੇ। ਚਿੱਟੀ ਚਾਦਰ ਹੈ, ਸੋਲਾਂ ਗੇਜ ਦੀ ਹੈ, ਜਿਸਤੀ ਚਾਦਰ ਲੱਗੀ ਹੋਈ ਹੈ ਇਹ 'ਚ। ਇਹ ਵੀ ਗਲਦੀ, ਇਹ ਵੀ ਛੇਤੀ ਨਹੀਂ ਹੈਗੀ।
ਠੀਕ ਹੈ ਜੀ, ਠੀਕ
ਕਿਉਂ ਜਿਹੜੀ ਮਤਲਬ ਫਾਈਬਰ ਹੈ, ਫਾਈਬਰ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ।
ਠੀਕ ਹੈ ਜੀ।
ਇਹਨੂੰ ਗਾਹਕ ਇਹਨੂੰ ਜ਼ਿਆਦਾ ਪਸੰਦ ਕਰਦਾ, ਸਾਨੂੰ ਇਹ ਦਿਓ ਜੀ ਬਣਾ ਕੇ।
ਅੱਛਾ ਅੱਛਾ,
ਹਾਂ, ਇਹ ਹੁੰਦਾ ਜੀ ਕੰਮ। ਇਹ 'ਚ ਡਬਲ ਟੇਰੀ ਹੈ, ਇਹ 'ਚ ਸਿੰਗਲ ਬਣਾਈ ਸੀ, ਸਿੰਗਲ ਵਾਲੀ ਵੀ ਚੱਲਦੀ ਹੈ। ਸਿੰਗਲ ਵਾਲੀ ਥੋੜ੍ਹੀ ਜਿਹੀ ਭਾਰੀ ਹੋ ਜਾਂਦੀ ਹੈ, ਇਹ ਵੀ ਮਤਲਬ ਕਿ ਆਪੋ ਆਪਦੀ ਪਸੰਦ ਹੁੰਦੀ ਹੈ ਜਿਵੇਂ।
ਠੀਕ ਹੈ,
ਹਾਂਜੀ, ਮੈਂ ਵੀ ਸਿੰਗਲ ਵਾਲੀ ਲੈ ਲਓ, ਸਾਨੂੰ ਕੀ ਚੱਕਰ, ਸਾਈ ਤਾਂ ਸਾਰੀ ਆਈਟਮ ਬਣਾਉਣੀ ਹੈ, ਜਿਹੜੀ ਤੁਹਾਨੂੰ ਪਸੰਦ ਆ ਉਹ ਲੈ ਲਓ।
ਠੀਕ ਹੈ, ਠੀਕ ਹੈ।
ਹਾਂਜੀ ਹਾਂ
ਤੇ ਦਰਸ਼ਕੋ ਆ ਵੇਖੋ, ਜਿਵੇਂ ਆਪਾਂ ਨਾ ਹਰਬਚਨ ਜੀ ਹੋਰਾਂ ਦੀ ਇਹਨਾਂ ਦੀ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਤਾਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਤਾਂ ਗੰਗਾ ਨਗਰ ਤੇ ਹੋਰ ਦੂਰੋਂ ਦੂਰੋਂ ਕਈ ਥਾਵਾਂ ਤੋਂ ਮਤਲਬ ਇਹਨਾਂ ਨੂੰ ਫੋਨ ਆਉਂਦੇ ਰਹੇ ਤੇ ਰੇਹੜੀ ਇਹਨਾਂ ਦੀ ਜਾਂਦੀ ਵੀ ਰਹੀ।
ਹਾਂ ਹਾਂਜੀ ਹੂੰ, ਹਾਂਜੀ
ਤੇ ਫਿਰ ਤੁਹਾਨੂੰ ਪਤਾ ਦੂਰ ਹੋਣ ਕਰਕੇ ਕੰਮ ਮਹਿੰਗਾ ਪੈਂਦਾ ਸੀ, ਪਰ ਦੂਰ ਤਾਂ ਨਹੀਂ ਇਹ ਭੇਜ ਸਕਦੇ, ਪਰ ਆਪਣੇ ਏਰੀਏ ਦੇ ਵਿੱਚ ਲੋਕਲ ਇਹਨਾਂ ਦੀਆਂ ਰੇਹੜੀਆਂ ਮਤਲਬ ਬਹੁਤ ਵਿਕਦੀਆਂ ਨੇ ਤੇ ਬਹੁਤ ਹੀ ਵਧੀਆ ਤਸੱਲੀ ਬਖਸ਼ ਕੰਮ ਕਰਦੇ ਨੇ ਜੀ, ਤੇ ਐਨ ਗਰੰਟੀ ਵਾਲਾ ਕੰਮ ਹੁੰਦਾ ਹੈ।
ਹਾਂਜੀ ਹਾਂ ਜੀ ਹਾਂ ਹਾਂਜੀ ਹੂੰ
ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਅੱਜ ਇਹਨਾਂ ਨੇ ਮਿਸਤਰੀ ਜੀ ਹੋਰਾਂ ਨੇ ਪੂਰੀ ਤਸੱਲੀ ਦਿੱਤੀ ਵੀ ਜਿਸ ਦੀ ਚਾਦਰ ਹੈ ਬਹੁਤ ਵਧੀਆ ਤਸੱਲੀ ਵਾਲਾ ਕੰਮ ਕਰਦੇ ਨੇ ਜੀ।
ਹੂੰ ਹੂੰ ਹੂੰ
ਤੇ ਬਾਕੀ ਮਿਸਤਰੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਹੁਣ ਫਾਈਬਰ ਦੀ ਵੀ ਆਪਾਂ ਰੇਹੜੀ ਬਣਾਈ ਹੈ, ਜ਼ਿਆਦਾਤਰ ਜਿਹੜੀ ਫਾਈਬਰ ਵਾਲੀ ਆ ਤੁਸੀਂ ਜਿਵੇਂ ਗਾਹਕ ਆਉਂਦੇ ਨੇ ਵੀ ਉਹ ਕਿਹੜੇ ਕੰਮ ਲਈ ਜ਼ਿਆਦਾ ਵਰਤੀ ਜਾਂਦੀ ਹੈ, ਤਾਂ ਜਿਹੜੀ ਜਿਸਤੀ ਹੈ ਇਹ ਕਿਹੜੇ ਕੰਮ ਲਈ ਵਰਤੀ?
ਹਾਂਜੀ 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 ਹਾਂਜੀ। ਇਹ ਜਿਸਤੀ ਐਵੇਂ ਹੈ ਜੀ, ਇਹਨੂੰ ਆਪਾਂ ਹਰੇਕ ਜਗ੍ਹਾ ਕੰਮ ਲੈ ਲਓ, ਇੱਟਾਂ ਢੋ ਲਓ, ਰੇਤਾ ਢੋ ਲਓ, ਬਜਰੀ ਢੋ ਲਓ, ਜਿੱਥੇ ਮਰਜ਼ੀ ਕੰਮ ਲੈ ਲਓ।
ਠੀਕ ਹੈ ਜੀ।
ਉਹਦੇ 'ਚ ਇੱਦਾਂ ਮਤਲਬ ਕਿ ਥੋੜ੍ਹੀ ਜਿਹੀ ਜ਼ਿਆਦਾ ਮਿੱਟੀ ਨੂੰ ਔਰ ਗੋਬਰ ਨੂੰ ਜ਼ਿਆਦਾ ਕੰਮ ਕਰਦੀ ਹੈ।
ਗੋਬਰ ਨੂੰ ਜ਼ਿਆਦਾ ਕੰਮ ਕਰਦੀ ਹੈ।
ਹਾਂ ਹਾਂ, ਕਿਉਂਕਿ ਉਹ ਪਲਾਸਟਿਕ ਹੁੰਦੀ ਹੈ, ਉਹ ਗੋਬਰ ਵਾਸਤੇ ਮਿੱਟੀ ਵਾਸਤੇ ਜ਼ਿਆਦਾ ਬੈਨੀਫਿਟ ਜ਼ਿਆਦਾ ਫਿਰ।
ਠੀਕ ਹੈ ਜੀ।
ਇਹਨੂੰ ਆਪਾਂ ਜਿੱਥੇ ਮਰਜ਼ੀ ਕੰਮ ਲਓ, ਇੱਟਾਂ ਢੋ ਲਓ, ਜੋ ਮਰਜ਼ੀ ਢੋ ਲਓ।
ਠੀਕ ਹੈ ਜੀ।
ਹਾਂ, ਇਹ ਕੋਈ ਲੋਹੇ 'ਚ ਆ ਗਈ। ਹਾਂ, ਉਹ ਗੋਹੇ ਵਾਸਤੇ ਮਤਲਬ ਗਲਦੀ ਨਹੀਂ ਹੈਗੀ ਉਹ।
ਹਾਂ, ਗਲਦੀ ਨਹੀਂ ਹੈਗੀ।
ਹਾਂ ਹਾਂਜੀ ਗਲ
ਚਲੋ ਵੈਸੇ ਤਾਂ ਦਰਸ਼ਕੋ ਮਿਸਤਰੀ ਜੀ ਹੁਰੀ ਜਿਵੇਂ ਦੱਸਦੇ ਨੇ ਵੀ ਕੰਮ ਤਾਂ ਇਹਨਾਂ ਤਸੱਲੀ ਬਖਸ਼ ਕੀਤਾ, ਪਰ ਫਿਰ ਵੀ ਕਹਿੰਦੇ ਨੇ ਵੀ ਲੋਹਾ ਤਾਂ ਲੋਹਾ ਹੀ ਹੁੰਦਾ ਹੈ।
ਹਾਂ
ਜਿਵੇਂ ਲੰਮਾ ਸਮਾਂ ਪੈ ਕੇ ਵੀ ਜਿਵੇਂ ਆਪਾਂ ਜ਼ਿਆਦਾਤਰ ਇਹਨੂੰ ਗੋਹੇ ਜਾਂ ਹੋਰ ਕਿਸੇ ਚੀਜ਼ 'ਚ ਵਰਤਦੇ ਆ ਤਾਂ ਚਲੋ ਹੌਲੀ ਹੌਲੀ ਜੁਗਾੜ ਲੱਗ ਜਾਂਦਾ ਹੈ।
ਹਾਂ ਹਾਂ
ਪਰ ਜਿਹੜੀ ਦੂਜੀ ਬਣਾਈ ਹੋਈ ਆ ਪਲਾਸਟਿਕ ਦੀ ਚਾਦਰ ਦੀ ਆ ਫਾਈਬਰ 'ਚ, ਤਾਂ ਉਹਨੂੰ ਆਪਾਂ ਦੇਖ ਸਕਦੇ ਆ ਵੀ ਉਹਦੇ ਵਿੱਚ ਗੋਹੇ ਦਾ ਕੰਮ ਜਾਂ ਮਿੱਟੀ ਦਾ ਜਾਂ ਆਪਾਂ ਕੋਈ ਹੋਰ ਕੰਮ ਲੈਣਾ ਤਾਂ ਹਾਂ ਉਸ ਨੂੰ ਆਪਾਂ ਵਰਤ ਸਕਦੇ ਆ।
ਹਾਂ, ਫਾਈਬਰ 'ਚ। ਹੂੰ ਹੂੰ ਹਾਂ, ਸੁੱਕਾ ਜੋ ਜੋ ਮਰਜ਼ੀ ਕੰਮ ਲੈ ਲਓ। ਉਦੋਂ ਬਾਅਦ ਜੀ ਇਹਦੇ ਟਾਇਰ ਆ ਗਏ, ਡਬਲ ਟਾਇਰ ਆ ਗਏ।
ਠੀਕ ਹੈ ਜੀ।
ਇਹ 'ਚ ਇੱਕ ਚੱਕੇ 'ਚ ਤਾਂ ਇਹਦੇ ਬੈਰਿੰਗ ਇੱਕ ਪਾ ਦਿੰਦੇ ਨੇ, ਆਪਣੇ ਡਬਲ ਬੈਰਿੰਗ ਪਾਏ ਹੋਏ ਨੇ ਜੀ, ਇੱਕ ਚੱਕੇ 'ਚ ਦੋ ਦੋ ਬੈਰਿੰਗ ਪਾਏ ਹੋਏ ਨੇ। ਇਹ ਡਬਲ ਟੈਰੀ ਹੈ ਜੀ, ਇਹ 'ਚ ਸਿੰਗਲ ਟੈਰੀ ਵੀ ਬਣ ਜਾਂਦੀ ਹੈ, ਇਹ 'ਚ ਡਬਲ ਵੀ ਬਣਦੀ ਹੈ।
ਠੀਕ ਹੈ ਜੀ।
ਬੈਰਿੰਗ ਦੋ ਦੋ ਡਬਲ ਬੈਰਿੰਗ ਨੇ, ਟੀਪਾਂ ਨਵੀਆਂ ਆਉਂਦੀਆਂ ਨੇ, ਟਾਇਰ ਸੈਕਿੰਡ ਆਉਂਦੇ ਨੇ ਜੀ।
ਠੀਕ ਹੈ ਜੀ।
ਹਾਂ, ਜਿਹੜੀ ਚੀਜ਼ ਹੋਊਗੀ ਆਪਾਂ ਕਹਿ ਕੇ ਦੇਵਾਂਗੇ, ਉਹ ਨਹੀਂ ਹੋਊਗਾ ਵੀ ਮਤਲਬ ਕਿਸੇ ਤਰ੍ਹਾਂ ਦੀ ਕੋਈ ਉਹ ਹੋਈ।
ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਆਪਾਂ ਇਹਦੇ ਵਿੱਚ ਡਬਲ ਬੈਰਿੰਗ ਪਾਏ ਹੋਏ ਨੇ, ਵੀ ਸਿੰਗਲ ਜਿਹੜਾ ਮਤਲਬ ਬੈਰਿੰਗ ਹੁੰਦਾ ਹੈ ਉਹਦਾ ਟੁੱਟਣ ਦਾ ਜਾਂ ਝੋਲ ਦਾ ਡਰ ਹੁੰਦਾ ਹੈ, ਤੇ ਡਬਲ ਦੇ ਨਾਲ ਡਬਲ ਟਾਇਰ ਦੀ ਮਜ਼ਬੂਤੀ ਬਣ ਜਾਂਦੀ ਹੈ,
ਹਾਂਜੀ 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 ਹਾਂਜੀ। ਉਹ ਤਾਂ ਇਹਦੇ 'ਚ ਤਾਕਤ ਜ਼ਿਆਦਾ ਬਣ ਗਈ, ਮਜ਼ਬੂਤੀ ਬਣ ਗਈ। ਜੇ ਬੈਰਿੰਗ ਇੱਕ ਟੁੱਟ ਗਿਆ ਤਾਂ ਦੂਏ ਨਾਲ ਚੱਲੀ ਜਾਂਦਾ ਜੀ। ਜੇ ਇੱਕ ਹੁਣ ਇੱਕ ਬੈਰਿੰਗ ਹੋ ਗਿਆ, ਉਹ ਤੇ ਇੱਕ ਟੁੱਟ ਗਿਆ, ਉਹਨੇ ਉੱਥੇ ਹੀ ਖੜ੍ਹ ਜਾਣਾ।
ਚੱਲੀ ਜਾਂਦਾ ਹੈ, ਉੱਥੇ ਹੀ ਖੜ ਜਾਣਾ ਹੈ।
ਇਹਦੀ ਇਹ 'ਚ ਇਹ ਬੈਨੀਫਿਟ ਚੀਜ਼ਾਂ ਨੇ ਜ਼ਿਆਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਇਸ ਕਰਕੇ ਡਬਲ ਬੈਰਿੰਗ ਪਾਈਦਾ, ਸਿੰਗਲ ਨਹੀਂ ਪਾਉਂਦੇ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਜੀ ਮਿਸਤਰੀ ਜੀ ਹੁਰਾਂ ਨੇ ਡਬਲ ਬੈਰਿੰਗ ਬਾਰੇ ਇਹਨਾਂ ਟਾਇਰਾਂ ਬਾਰੇ ਜਾਣਕਾਰੀ ਦਿੱਤੀ, ਤੇ ਬਾਕੀ ਚਲੋ ਇਹ ਤਾਂ ਮਜ਼ਬੂਤੀ ਦਾ ਕੰਮ ਕਰਦੇ ਹੀ ਨੇ।
ਹਾਂਜੀ
ਬਾਕੀ ਜਿਹੜੀ ਇਹਦੀ ਮੇਨ ਥੱਲੇ ਹੁੰਦੀ ਹੈ ਜੀ ਇਹ ਚਾਸੀ, ਇਹਦਾ ਸਭ ਤੋਂ ਵਧੀਆ ਮੋਟਾ ਪਾਈਪ ਲਾ ਕੇ ਤੇ ਆਪਾਂ ਦੇਖ ਸਕਦੇ ਹਾਂ ਬਹੁਤ ਹੀ ਵਧੀਆ ਤਸੱਲੀ ਬਖਸ਼ ਕੰਮ ਕੀਤਾ ਹੋਇਆ, ਕਿਉਂਕਿ ਜਦੋਂ ਵੀ ਕਿਤੇ ਚੀਜ਼ ਗਲਦੀ ਹੈ ਉਹ ਇੱਥੋਂ ਚਾਸੀ ਤੋਂ ਗਲਣੀ ਸਟਾਰਟ ਹੋ ਜਾਂਦੀ ਹੈ, ਤੇ ਚਾਸੀ ਦਾ ਜਿਹੜਾ ਕੰਮ ਹੈ ਉਹ ਇਹ ਬਹੁਤ ਹੀ ਵਧੀਆ ਤਸੱਲੀ ਬਖਸ਼ ਕਰਦੇ ਨੇ।
ਹਾਂਜੀ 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 ਹਾਂਜੀ
ਕਿਉਂਕਿ ਇਹਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਅਸੀਂ ਆਪਣਾ, ਕਈ ਹੁੰਦੇ ਨੇ ਆਪਣਾ ਲਾਲਚ ਜ਼ਿਆਦਾ ਕਰ ਜਾਂਦੇ ਨੇ ਜਾਂ ਆਪਣੇ ਮਤਲਬ ਖਰੀਦਦਾਰ ਨੇ ਉਹਨਾਂ ਵੱਲ ਨਹੀਂ ਦੇਖਦੇ, ਪਰ ਉਹਨਾਂ ਦਾ ਖਾਸ ਖਿਆਲ ਇਹ ਰੱਖ ਕੇ ਵੀ ਆਪ ਮੁਨਾਫਾ ਘੱਟ ਲੈ ਕੇ ਤਾਂ ਕੰਮ ਵਧੀਆ ਤਸੱਲੀ ਬਖਸ਼ ਕਰਦੇ ਨੇ।
ਹਾਂਜੀ
ਕਿਉਂਕਿ ਤਾਂ ਹੀ ਕਹਿੰਦੇ ਨੇ ਵੀ ਅਗਲਾ ਤਾਂ ਹੀ ਚੀਜ਼ ਦੀ ਡਿਮਾਂਡ ਹੁੰਦੀ ਹੈ, ਜਿੱਥੇ ਖਰਾ ਸੌਦਾ ਮਿਲਦਾ ਤੇ ਅਗਲਾ ਉੱਥੇ ਹੀ ਜਾਂਦਾ। ਤੇ ਇਸ ਕਰਕੇ ਜਿਹੜੀ ਇਹ ਮਤਲਬ ਰੇਹੜੀ ਤਿਆਰ ਕਰਦੇ ਨੇ ਜਾਂ ਕੁਝ ਵੀ ਇਹ, ਉਹ ਤੇ ਦਿਲੋਂ ਤੇ ਵਧੀਆ ਆਪਣੇ ਭਰੋਸੇ ਦੇ ਨਾਲ ਮਤਲਬ ਵਧੀਆ ਕੰਮ ਕਰਕੇ ਤੇ ਤਸੱਲੀ ਬਖਸ਼ ਕੰਮ ਕਰਕੇ ਦਿੰਦੇ ਨੇ। ਤੇ ਮਨਪ੍ਰੀਤ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਆਪਾਂ ਪਹਿਲਾਂ ਉਹ ਰੇਹੜੀਆਂ ਦੇਖੀਆਂ, ਤਾਂ ਇਹ ਜਿਹੜੀ ਰੇਹੜੀ ਹੈ, ਇੱਕ ਤਾਂ ਦੇਖ ਰਹੇ ਆਪਾਂ ਦੇਖ ਰਹੇ ਹਾਂ ਵੀ ਇੱਥੋਂ ਇਹ ਬਹੁਤ ਜ਼ਿਆਦੀ, ਚਲੋ ਉਹ ਵੀ ਵੈਸੇ ਤਾਂ ਮਜ਼ਬੂਤ ਨੇ, ਇਹ ਉਹਦੇ ਨਾਲ ਮਜ਼ਬੂਤ ਹੈ, ਤੇ ਇੱਕ ਇੱਕ ਐਕਸਟਰਾ ਟਾਇਰ ਹੈ ਜਿਹੜੇ ਇਹਦੇ ਲਾਇਆ ਹੋਇਆ, ਤੇ ਇੱਕ ਇਹਦਾ ਸਾਈਜ਼ ਵੱਡਾ ਹੈ ਜੀ।
ਹਾਂਜੀ ਹਾਂਜੀ। ਇਹ ਹਾਂਜੀ, ਇਹ ਨਾ ਇੱਕ ਹੈਵੀ ਤਿਆਰ ਕੀਤੀ ਹੈ ਜੀ, ਸਾਈਜ਼ ਵੀ ਵੱਡਾ ਔਰ ਇਹਦੇ ਟਾਇਰ ਵੀ ਹੈਵੀ ਲੱਗੇ ਆ, ਸਾਰੀ ਚਾਸੀ ਹੈਵੀ ਆ। ਜਿਹੜੀ ਇਹਦੀ ਉੱਪਰੋਂ ਟਰੋਲੀ ਬਣੀ ਹੋਈ ਆ, ਇਹ ਛੱਤੀ ਇੰਚ ਆ, ਡੂੰਘੀ ਦਸ ਇੰਚੀ, ਥੱਲੋਂ ਵੇਸ ਵੀਹ ਬਾਈ ਵੀਹ ਚੌਰਸ, ਜਿਸਤੀ ਚੱਦਰ ਆ ਸਾਰੀ।
ਠੀਕ ਹੈ,
ਪਰ ਚੱਲਣ ਵੇਲੇ ਇਹਨੇ ਕਿਸੇ ਪਾਸੇ ਕੋਈ ਜ਼ੋਰ ਨਹੀਂ ਲੈਣਾ, ਕੋਈ ਬੱਚਾ ਚਲਾਵੇ, ਕੋਈ ਬਜ਼ੁਰਗ ਚਲਾਵੇ, ਕੋਈ ਭੈਣ ਚਲਾਵੇ, ਕੋਈ ਮਰਜ਼ੀ ਚਲਾਵੇ, ਇਹਨੇ ਜ਼ੋਰ ਨਹੀਂ ਲੈਣਾ ਕਿਸੇ ਪਾਸੇ, ਨਾ ਬਾਹਾਂ ਤੇ ਬਾਜੂਆਂ ਤੇ ਜ਼ੋਰ ਆਉਣਾ। ਇਹ ਵੀ ਆਰਡਰ ਦਾ ਪੀਸ ਤਿਆਰ ਕਰਿਆ ਸੀ ਨੇ। ਇਹਦੇ ਨਾਲ ਦੇ ਪਹਿਲਾਂ ਅਸੀਂ ਪੰਦਰਾਂ ਬਣਾ ਚੁੱਕੇ, ਇਹ ਹੁਣ ਵੱਡੇ ਟਾਇਰ 'ਚ ਤਿਆਰ ਕਰੀ ਹੈ।
ਠੀਕ ਹੈ।
ਇਹ ਟਾਇ
ਜਾਣੀ ਕਿ ਤੁਹਾਡੇ ਕਹਿਣ ਦਾ ਇਹ ਮਤਲਬ ਹੈ ਵੀ ਜਿਹੜਾ ਇਹ ਐਕਸਟਰਾ ਟਾਇਰ ਇੱਥੇ ਥੱਲੇ ਲਾਇਆ ਹੈ, ਵੀ ਜਿਹੜਾ ਵਜਨ ਹੈ ਇਹਦੇ ਉੱਪਰ ਆ ਜਾਂਦਾ ਤੇ ਇਹਨੂੰ ਵੀ ਜਿਹੜਾ ਜ਼ੋਰ ਹੈ ਉਹ ਨਹੀਂ ਲੱਗਦਾ ਤੇ ਆਸਾਨੀ ਨਾਲ ਇਹਨੂੰ ਰੇੜਿਆ ਜਾ ਸਕਦਾ ਹੈ।
ਹਾਂਜੀ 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 ਬਿਲਕੁਲ।
ਹਾਂ। ਤੇ ਦਰਸ਼ਕੋ, ਆਹ ਵੇਖੋ, ਮਿਸਤਰੀ ਜੀ ਹੁਰਾਂ ਨੇ ਜਿਵੇਂ ਦਿਖਾਇਆ ਵੀ ਇਹਨਾਂ ਨੇ ਵੀ ਬਹੁਤ ਵਧੀਆ ਦਿਮਾਗ ਦੇ ਨਾਲ ਇਹ ਤਕਨੀਕ ਤਿਆਰ ਕੀਤੀ ਹੈ। ਇਹ ਟਾਇਰ ਲੱਗਾ ਵੀ ਇਹਦੇ ਨਾਲ ਮਤਲਬ ਜੇ ਕੋਈ ਬਜ਼ੁਰਗ ਹੈ ਜਾਂ ਬੱਚਾ ਹੈ ਜਾਂ ਕੋਈ ਭੈਣ ਹੈ, ਉਹ ਵੀ ਆਸਾਨੀ ਦੇ ਨਾਲ ਇਸ ਰੇਹੜੀ ਨੂੰ ਲਿਜਾ ਸਕਦੀ ਹੈ ਤੇ ਇਸ ਦੀ ਵਰਤੋਂ ਕਰ ਸਕਦੇ ਆਪਾਂ। ਤੇ ਇਹ ਵੀ ਬਹੁਤ ਵਧੀਆ ਤਕਨੀਕ ਨਾਲ ਤਿਆਰ ਕੀਤੀ ਹੋਈ ਹੈ।
ਹਾਂਜੀ।
ਤੁਸੀਂ ਦੱਸਿਆ ਵੀ ਜਿਵੇਂ ਅੱਜ ਕੱਲ੍ਹ ਹੁਣ ਸੀਜ਼ਨ ਹੈ ਵੀ ਗੰਢਿਆਂ ਤੇ ਆਲੂਆਂ ਦਾ ਮਤਲਬ ਪਟਾਈ ਹੁੰਦੀ ਹੈ ਤੇ ਲੋਕ ਘਰ ਦੇ ਵਿੱਚ ਬਈ, ਹਾਂ, ਤੇ ਉਹਦੇ ਵਾਸਤੇ ਟੋਕਰੇ ਵਗੈਰਾ ਉਹ ਵੀ ਬਣਾਉਂਦੇ ਹੋ ਜੀ?
ਹਾਂਜੀ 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 ਉਹ ਵੀ ਉਹ ਉਹ ਵੀ ਬਣਾਉਂਦੇ ਹਾਂ ਜੀ ਆਪਾਂ, ਉਹ ਵੀ ਬਣਾਉਂਦੇ ਹਾਂ ਜੀ, ਟੋਕਰਾ ਬਣਾਉਂਦੇ ਹਾਂ ਜੀ ਆਪਾਂ, ਉਹ ਵੀ ਜਾਲੀ ਵਾਲਾ ਬਣਾਉਂਦੇ ਹਾਂ ਟੋਕਰਾ। ਉਹਦੇ 'ਚ ਵੀ ਮਤਲਬ ਆਲੂ ਪਿਆਜ਼ ਬਿਲਕੁਲ ਖਰਾਬ ਨਹੀਂ ਹੁੰਦਾ ਜੀ ਦਾਣਾ, ਕਿਉਂ ਉਹ 'ਚ ਦੋ ਖਾਨੇ ਵਾਲਾ ਵੀ ਬਣਾਉਂਦੇ ਆਪਾਂ, ਤਿੰਨ ਖਾਨੇ ਵਾਲਾ ਵੀ ਬਣਾਉਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਉਹਦੀ ਵੀ ਗਾਹਕ ਦੀ ਡਿਮਾਂਡ ਬਹੁਤ ਹੈ ਜੀ।
ਠੀਕ ਹੈ ਜੀ,
ਹਾਂਜੀ, ਇਹ ਜੀ ਨਵੀਂ ਤਕਨੀਕ ਹੈ, ਜਾਲੀ ਵਧੀਆ ਜਾਲੀ ਹੈ, ਮੋਟੀ ਜਾਲੀ ਹੈ ਇਹ। ਇਹ ਨਹੀਂ ਹੈਗਾ ਵੀ ਮਤਲਬ ਕਿ ਮਾੜੀ ਜਾਲੀ ਹੈ। ਇਹ ਨਵੇਂ ਮਾਡਲ 'ਚ ਤਿਆਰ ਕੀਤੀ ਹੈ ਆਪਣੇ ਆਲੂ ਪਿਆਜ਼ ਵਾਸਤੇ।
ਠੀਕ ਹੈ ਜੀ,
ਮਤਲਬ ਕਿ ਇਹਦੇ ਵਿੱਚ ਕੋਈ ਜ ਗਲਦੀ ਨਹੀਂ ਇਹ ਛੇਤੀ, ਇਹ ਨਾ ਇਹ ਛੇਤੀ ਖਰਾਬ ਹੋਵੇ। ਇਹ ਨਵੇਂ ਮਾਡਲ 'ਚ ਆ ਗਈ ਸਾਰੀ ਇਹ ਜਾਲੀ। ਜਾਲੀ ਵਧੀਆ ਜਾਲੀ ਹੈ, ਉਹ ਜਾਲੀ ਦੇ ਮੰਡਲ ਪਏ ਨੇ ਦੇਖੋ, ਅਸੀਂ ਵਧੀਆ ਜਾਲੀ ਵਰਤਦੇ ਹਾਂ।
ਠੀਕ ਹੈ ਜੀ,
ਉਹ ਨਹੀਂ ਇੱਕ ਡੱਬੀ ਵਾਲੀ ਜਾਲੀ ਹੁੰਦੀ ਹੈ, ਉਹ ਜਾਲੀ ਨਹੀਂ ਵਰਤਦੇ, ਉਹ ਹਲਕੀ ਹੁੰਦੀ ਆ। ਇਹ ਸਪੈਸ਼ਲ ਜਾਲੀ ਇਹ ਆਪਣੇ ਆਲੂ ਪਿਆਜ਼ ਵਾਸਤੇ ਆਉਂਦੀ ਹੈ ਜੀ। ਹਾਂਜੀ, ਇਹ ਅਸੀਂ ਮਤਲਬ ਕਿ ਬਹੁਤ ਵਧੀਆ ਤਕਨੀਕ ਨਾਲ ਚੀਜ਼ ਵਧੀਆ ਬਣਾਈ ਹੋਈ ਆ, ਕੋਈ ਇਹ ਨਹੀਂ ਹੈਗਾ ਵੀ ਅਸੀਂ ਮਤਲਬ ਮਾੜੀ ਚੀਜ਼ ਬਣਾਈਏ।
ਠੀਕ ਹੈ।
ਹਾਂਜੀ ਹਾਂ,
ਤੇ ਦਰਸ਼ਕੋ, ਜਿਵੇਂ ਤੁਸੀਂ ਵੇਖ ਰਹੇ ਹੋ, ਮਿਸਤਰੀ ਜੀ ਹੋਰਾਂ ਨੇ ਦੱਸਿਆ ਇਹ ਪਿਆਜ਼ ਤੇ ਆਲੂ ਪਾਉਣ ਲਈ ਜਿਹੜੀ ਮਤਲਬ ਇਹ ਬਣਾਈ ਹੋਈ ਹੈ ਇਹ ਜਾਲੀ, ਜਾਲੀ ਲਾ ਕੇ ਬਹੁਤ ਵਧੀਆ। ਜਿਵੇਂ ਆਪਾਂ ਥੱਲੇ ਦੇਖ ਰਹੇ ਹਾਂ, ਇਹਦੇ ਟਾਇਰ ਲੱਗੇ ਹੋਏ ਨੇ, ਵੀ ਜਿਵੇਂ ਵਜਨ ਹੁੰਦਾ ਆਪਾਂ ਨੂੰ ਚੁੱਕ ਕੇ ਲਿਜਾਣ ਦੀ ਲੋੜ ਨਹੀਂ, ਘੜੀਸ ਕੇ ਲਿਜਾਣ ਦੀ ਲੋੜ ਨਹੀਂ।
ਹਾਂ ਟਾਇਰ ਲੱਗੇ ਹੋਏ।
ਟਾਇਰਾਂ ਦੇ ਨਾਲ ਇਹ ਬਹੁਤ ਹੀ ਵਧੀਆ ਆਸਾਨੀ ਨਾਲ ਤੁਸੀਂ ਜਿੱਥੇ ਮਰਜ਼ੀ ਚਾਹੋ ਤੇ ਇਹਨੂੰ ਲਾ ਸਕਦੇ ਹੋ ਤੇ ਖਿੱਚ ਕੇ ਜਿੰਨੀ ਮਰਜ਼ੀ ਮਤਲਬ ਜ਼ਰੂਰਤ ਹੋਵੇ ਪਿਆਜ਼ ਤੇ ਆਲੂ ਉਹਨਾਂ ਵਰਤ ਸਕਦੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਕੀ ਜੀ ਇਹਨਾਂ ਖੁਰਲੀਆਂ ਬਾਰੇ ਦਿਓ ਜੀ ਜਾਣਕਾਰੀ।
ਇਹ ਖੁਰਲੀ ਵੀਰ ਜੀ ਦੇਖੋ, ਇਹਦੇ 'ਤੇ ਆਪਾਂ ਕੰਮ ਲ ਪਹਿਲੇ ਨੰਬਰ 'ਤੇ ਇਹਨੂੰ ਪੱਠੇ ਪਾ ਲਓ ਜੀ, ਪਾਣੀ ਦਾ ਭਰ ਕੇ ਡੰਗਰਾਂ ਨੂੰ ਪਾਣੀ ਪਿਲਾ ਲਓ, ਭਾਂਡੇ ਮਾਂਜ ਲਓ, ਸਬਜ਼ੀ ਭਾਜੀ ਲਾ ਲਓ ਘਰਾਂ, ਆਪਾਂ ਕੋਠੇ ਧਰ ਕੇ ਇਹਨੂੰ ਦੋ ਚਾਰ ਡਰਮ ਇਕੱਠੇ ਸਬਜ਼ੀ ਭਾਜੀ ਲਾ ਲਓ ਆਪਣੇ ਘਰ ਵਾਸਤੇ, ਸਬਜ਼ੀ ਭਾਜੀ ਮੁੱਕਦੇ।
ਠੀਕ ਹੈ ਜੀ, ਠੀਕ ਹੈ।
ਇਹਨੂੰ ਜਿੱਥੇ ਮਰਜ਼ੀ ਕੰਮ ਲੈ ਲਓ, ਬਹੁਤ ਬੈਨੀਫਿਟ ਚੀਜ਼ ਹੈ।
ਵੀ ਜਾਂ ਬੈਨੀਫਿਟ ਚੀਜ਼ ਹੈ।
ਹਾਂਜੀ, ਇਹ ਦੇਖੋ ਪੂਰਾ ਫਰੇਮ ਬਣਾਇਆ ਪੂਰਾ ਸਾਰਾ, ਮਤਲਬ ਹੈਵੀ ਕੰਮ ਕੀਤਾ ਹੋਇਆ ਆਪਣਾ।
ਤੇ ਜਿਵੇਂ ਦਰਸ਼ਕੋ ਆਪਾਂ ਵੇਖ ਰਹੇ ਹਾਂ ਵੀ ਇਹਨਾਂ ਕੋਲ ਮਿਸਤਰੀ ਜੀ ਹੋਰਾਂ ਕੋਲੇ ਖੁਰਲੀ ਵੀ ਮਿਲਦੀ ਹੈ, ਤੇ ਖੁਰਲੀ ਜਿਵੇਂ ਇਹਨਾਂ ਨੇ ਦੱਸਿਆ ਵੀ ਪੂਰੀ ਐਨ ਸਫਾਈ ਦੇ ਨਾਲ ਤੇ ਵਧੀਆ ਐਨ ਕੰਮ ਕਰਕੇ ਪੂਰੀ ਤਸੱਲੀ ਬਖਸ਼ ਤਿਆਰ ਕੀਤੀ ਹੋਈ ਹੈ। ਤੇ ਜਿਵੇਂ ਆਪਾਂ ਘਰ ਦੇ ਵਿੱਚ ਇੱਕ ਖੁਰਲੀ ਤੋਂ ਕਈ ਤਰ੍ਹਾਂ ਦੇ ਕੰਮ ਲੈ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਸਬਜ਼ੀ ਭਾਜੀ ਲਾ ਲਓ, ਫੁੱਲ ਬੂਟੇ ਲਾ ਲਓ, ਜੋ ਵੀ ਮਰਜ਼ੀ ਕੰਮ ਲਾ ਲਓ ਇਹ 'ਚ, ਇਹ ਹਰ ਜਗ੍ਹਾ ਕੰਮ ਆਉਂਦੀ ਹੈ ਚੀਜ਼।
ਠੀਕ ਹੈ। ਤੇ ਬਾਕੀ ਜੀ ਅੱਗੇ ਉਹ ਡਰੰਮਾਂ ਬਾਰੇ ਦਿਓ ਜਾਣਕਾਰੀ।
ਹਾਂਜੀ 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 ਭਾਜੀ, ਆਹ ਭਾਜੀ ਨੇ ਡਰਮ ਬਣਾਇਆ ਆਪਾਂ ਨੇ।
ਠੀਕ ਹੈ ਜੀ।
ਇਹਦੇ 'ਚ ਇੱਕ ਤੇ ਪਹਿਲੇ ਨੰਬਰ 'ਤੇ ਜੀ ਆਪਾਂ ਨੂੰ ਡੰਗਰਾਂ ਵਾਸਤੇ ਦਾਣਾ ਭਿਉਂ ਲਓ, ਖਲ ਭਿਉਂ ਲਓ, ਪਾਣੀ ਦਾ ਭਰ ਕੇ ਧਰ ਦਿਓ ਡੰਗਰਾਂ ਨੂੰ ਪਾਣੀ ਪਿਲਾਉਣ ਨੂੰ। ਉਸ ਤੋਂ ਬਾਅਦ ਆਪਾਂ ਮਤਲਬ ਕਿ ਇਹਦੇ 'ਚ ਘਰੇ ਕੱਪੜੇ ਧੋਣੇ ਨੇ, ਜਿਵੇਂ ਟੱਪ ਦੀ ਜਗ੍ਹਾ ਕੰਮ ਲੈਣਾ, ਉਸ ਤਰ੍ਹਾਂ ਕੰਮ ਲੈ ਲਓ। ਜਿੱਦਾਂ ਮਰਜ਼ੀ ਇਹਨੂੰ ਘਰੇ ਫਲ ਲਾਉਣਾ, ਪੇਡਾ ਲਾਉਣਾ ਆਪਣੇ ਫਲ ਵਾਲਾ, ਇਹਦੇ 'ਚ ਮਿੱਟੀ ਪਾ ਕੇ ਆਪਾਂ ਪੇਡਾ ਲਾ ਸਕਦੇ। ਉਸ ਤੋਂ ਬਾਅਦ ਆਪਣੇ ਫੁੱਲ ਬੂਟੇ ਨੇ ਦੂਸਰੇ, ਉਹ ਜਿਵੇਂ ਮਰਜ਼ੀ ਲਾ ਸਕਦੇ ਹਾਂ, ਹੈਂ ਜੀ। ਮਤਲਬ ਕਿ ਇਹ ਬਹੁਤ ਵਧੀਆ ਬੈਨੀਫਿਟ ਚੀਜ਼ ਹੈ ਜੀ ਘਰਾਂ ਵਾਸਤੇ। ਜਿਵੇਂ ਘਰ 'ਚ ਆਪਾਂ ਨੂੰ ਧਰਤੀ ਪੱਟਣ ਨਾਲੋਂ ਇਹਦੇ ਵਿੱਚ ਮਿੱਟੀ ਪਾਓ, ਫਲ ਵਾਲਾ ਪੇਡਾ ਤਿਆਰ ਕਰ ਲਓ, ਇਹ 'ਚ ਫਲ ਬਹੁਤ ਵਧੀਆ ਲੱਗਦਾ। ਅਤੇ ਇਹ 'ਚ ਹਾਂ ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਵੀ ਜਾਣੀ ਕਿ ਇਹ ਤਾਂ ਉਹ ਗੱਲ ਹੋ ਗਈ ਵੀ ਡਰੰਮ ਏਕ ਤੇ ਕੰਮ ਅਨੇਕ। ਵੀ ਜਿਵੇਂ ਤੁਸੀਂ ਦੱਸਿਆ ਵੀ ਚਲੋ ਵੀ ਆਪਾਂ ਘਰ ਦੇ ਵਿੱਚ ਕਿਸੇ ਜਿੰਨਾ ਕੰਮ ਗਣਾਏ ਵੀ ਉਹ ਵਰਤੋਂ ਦੇ ਵਿੱਚ ਲੈ ਸਕਦੇ ਆ,
ਹਾਂਜੀ ਹਾਂਜੀ ਇਹ ਮਤਲਬ ਹਰੇਕ ਜਗ੍ਹਾ ਵਰਤੋਂ 'ਚ ਆਉਂਦਾ ਜੀ, ਜਿੱਥੋਂ ਮਰਜ਼ੀ ਵਰਤੋਂ 'ਚ ਲੈ।
ਵਰਤੋਂ ਚ ਆ ਜਾਊਗਾ। ਵੀ ਵੀ ਜ਼ਿਆਦਾਤਰ ਆਪਾਂ ਦੇਖਦੇ ਆ ਵੀ ਕਈ ਘਰਾਂ ਦੇ ਵਿੱਚ ਜਗ੍ਹਾ ਥੋੜੀ ਹੁੰਦੀ ਹੈ ਤੇ ਕਈਆਂ ਨੂੰ ਸ਼ੌਂਕ ਹੁੰਦਾ ਸਬਜ਼ੀ ਲਾਉਣ ਦਾ।
ਹਾਂਜੀ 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 ਹੁੰਦਾ ਬਹੁਤ।
ਹਾਂ, ਤੇ ਇਹਦੇ ਵਿੱਚ ਮਿੱਟੀ ਪਾ ਕੇ ਤਾਂ ਤੁਸੀਂ ਜਿਵੇਂ ਮਿਸਤਰੀ ਹੋਰਾਂ ਨੇ ਦੱਸਿਆ ਵੀ ਕੋਈ ਨਾ ਕੋਈ ਇਹਦੇ ਵਿੱਚ ਸਬਜ਼ੀ ਵੀ ਲਾ ਸਕਦੇ ਹੋ।
ਹਾਂਜੀ ਹਾਂਜੀ ਹਾਂ, ਇਹ 'ਚ ਜੋ ਮਰਜ਼ੀ ਕੰਮ ਕਰ ਲੈ ਲਓ ਜੀ ਆਪਾਂ, ਸਬਜ਼ੀ ਲਾ ਲਓ, ਪੇਡਾ ਲਾ ਲਓ, ਜੋ ਮਰਜ਼ੀ ਲਾ ਲਓ।
ਹਾਂ, ਠੀਕ ਹੈ।
ਹਾਂਜੀ।
ਤੇ ਮਿਸਤਰੀ ਜੀ ਫਿਰ ਹੋਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਮਤਲਬ ਚੀਜ਼ਾਂ ਮਿਲਦੀਆਂ ਨੇ ਉਹਦੇ ਬਾਰੇ?
ਹੋਰ ਆਪਣੇ ਲਈ ਇੱਕ ਆਹ ਆ ਗਈ ਜੀ ਆਪਣੀ ਪਾਥੀ ਪੱਥਣ ਵਾਲੀ ਮਸ਼ੀਨ ਬਣਾਈ ਹੈ ਜੀ ਇੱਕ ਇਹ। ਇਹ ਦੇਖੋ, ਇਹਦੇ ਗੋਬਰ ਨਾਲ ਲੈ ਕੇ ਨਾ ਜੀ ਢੇਰੀ ਲਾ ਕੇ ਇਹਨੂੰ ਇਹ ਇਹਦੇ ਨਾਲ ਜਿਵੇਂ ਮਰਜ਼ੀ ਪਾਥੀ ਪੱਥ ਲਓ। ਉੱਤੋਂ ਫੜ ਕੇ ਇਹਨੂੰ ਆਪਾਂ ਐਵੇਂ ਭਰ ਲਓ, ਉੱਤੋਂ ਭਰ ਕੇ ਇਹ ਤੋਂ ਬਾਅਦ ਚੱਕ ਕੇ ਇਹਨੂੰ ਮਤਲਬ ਇੱਧਰੋਂ ਆਹ ਤਾਂ ਆ ਜਾਂਦਾ ਲੀਵਰ, ਜਦੋਂ ਪਾਥੀ ਆ ਗਈ ਉਸ ਤੋਂ ਬਾਅਦ ਪਰਾਂ ਕਰਾਂਗੇ ਇਹਨੂੰ, ਆਪਣੇ ਆਪ ਥੱਲੇ ਦੱਬ ਤੋਂ ਪਾਥੀ ਬਾਹਰ ਆ ਗਈ।
ਠੀਕ ਹੈ ਜੀ। ਵੀ ਜਾਣੀ ਕਿ ਥੱਲੇ ਥਾਪੀ ਬਣ ਕੇ ਥੱਲੇ ਤਿਆਰ ਹੋ ਜੂਗੀ।
ਹਾਂ ਹਾਂ ਜੀ ਹਾਂ, ਆਪਣੇ ਤਿਆਰ ਹੋ ਕੇ ਆਪਣੇ ਆਪ ਆ ਜਾਏਗੀ।
ਠੀਕ ਹੈ।
ਇਹਦੀ ਬਹੁਤ ਬੈਨੀਫਿਟ ਚੀਜ਼ ਹੈ ਜੀ।
ਤੇ ਦਰਸ਼ਕੋ ਜਿਵੇਂ ਮਿਸਤਰੀ ਜੀ ਵਿਖਾ ਰਹੇ ਨੇ ਵੀ ਜਿਵੇਂ ਹੁਣ ਅੱਗੋਂ ਯੁੱਗ ਬਦਲਦਾ ਜਾਂਦਾ ਤੇ ਯੁੱਗ ਦੇ ਨਾਲ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ।
ਹਾਂਜੀ ਹਾਂਜੀ
ਚਲੋ ਬਾਹਲਿਆਂ ਨੇ ਤਾਂ ਚੀਜ਼ ਦੇਖੀ ਹੋਣੀ ਆ, ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਬਾਰੇ ਆਪਾਂ ਤਾਂ ਕਰਕੇ ਜਾਣਕਾਰੀ ਦੇ ਰਹੇ ਹਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਹੱਥਾਂ ਦੇ ਨਾਲ ਜਿਹੜੀਆਂ ਥਾਪੀਆਂ ਥੱਪਦੀਆਂ ਨੇ ਔਰਤਾਂ, ਤੇ ਉਹਨਾਂ ਦੀ ਜਿਹੜੀ ਖੇਚਲ ਹੈ ਪਹਿਲਾਂ ਨਾਲੋਂ ਘੱਟ ਜਾਊਗੀ, ਕਿਉਂਕਿ ਜਿਹੜੀ ਇਹ ਮਿਸਤਰੀ ਜੀ ਹੋਰਾਂ ਨੇ ਤਿਆਰ ਕੀਤੀ ਆ ਮਸ਼ੀਨ, ਇਹਦੇ ਨਾਲ ਗੋਹੇ ਦੇ ਵਿੱਚ ਮਾਰ ਕੇ ਦੱਬ ਕੇ ਉੱਪਰੋਂ ਤੇ ਇਹਦੇ ਉੱਪਰ ਇਹ ਦਿੱਤਾ ਹੋਇਆ ਜੀ, ਇਹਨੂੰ ਉੱਪਰ ਖਿੱਚ ਲੈਣਾ ਦੱਬ ਕੇ ਤੇ ਫਿਰ ਥੱਲੇ ਦੱਬ ਕੇ ਇਹਨੂੰ ਛੱਡ ਦੇਣਾ, ਥੱਲੇ ਜਾ ਕੇ ਆਪਣੇ ਗੋਹੇ ਨੇ ਜਿਹੜੇ ਉਹ ਤਿਆਰ ਹੋ ਜਾਣਗੇ।
ਹਾਂਜੀ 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 ਲੀਵਰ ਇਹ ਤਾਂ ਆ ਜਾਏਗਾ, ਉਸ ਤੋਂ ਬਾਅਦ ਦੱਬ ਕੇ ਥੱਲੇ ਆ ਜਾਊ, ਤਿਆਰ ਹੋ ਗਿਆ।
ਤੇ ਇਹ ਵੀ ਬਹੁਤ ਵਧੀਆ ਮਿਸਤਰੀ ਜੀ ਤੁਸੀਂ ਤਿਆਰ ਕੀਤਾ, ਕਿਉਂਕਿ ਔਰਤਾਂ ਤੇ ਖਾਸ ਕਰਕੇ ਖੁਸ਼ ਹੋਣਗੀਆਂ ਕਿਉਂਕਿ ਉਹਨਾਂ ਦੀ ਖੇਚਲ ਘੱਟ ਜੂਗੀ ਤੇ ਚਲੋ ਐਵੇਂ ਵੀ ਕੰਮ ਵੀ ਵੱਧ ਹੋਊਗਾ।
ਹਾਂਜੀ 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 ਹਾਂਜੀ
ਬਾਕੀ ਇਹਨੂੰ ਐਵੇਂ ਵੀ ਕੋਈ ਜ਼ਰੂਰੀ ਨਹੀਂ ਔਰਤਾਂ, ਇਹਨੂੰ ਹਰ ਇੱਕ ਚਲਾ ਸਕਦਾ ਹੈ, ਬਜ਼ੁਰਗ, ਬੱਚਾ, ਨੌਜਵਾਨ ਕੋਈ ਵੀ ਇਹਨੂੰ ਚਲਾ ਕੇ ਤਾਂ ਗੋਹੇ ਇਹਦੇ ਨਾਲ ਥੱਪ ਸਕਦਾ ਹੈ।
ਹਾਂਜੀ ਹਾਂਜੀ ਇਹ ਤਾਂ ਹਰ ਇੱਕ ਚਲਾ ਸਕਦਾ ਜੀ। ਹਾਂ ਹਾਂ ਹਾਂਜੀ ਹਾਂ, ਕੋਈ ਵੀ ਚਲਾ ਸਕਦਾ। ਹਾਂਜੀ, ਗੋਹਾ ਵੀ ਚਲਾ ਸਕਦਾ ਜੀ।
ਠੀਕ ਹੈ ਜੀ। ਤੇ ਇਹ ਜਿਵੇਂ ਮਿਸਤਰੀ ਜੀ ਆਪਾਂ ਇਹ ਦੇਖ ਦੇਖ ਰਹੇ ਹਾਂ ਇਹ ਰੇਹੜੀ ਬਾਰੇ।
ਇਹ ਰੇਹੜੀ ਆ ਗਈ ਜੀ ਆਪਣੀ, ਜਿਵੇਂ ਆਮ ਆਪਣੇ ਕੋਈ ਘਰਾਂ 'ਚ ਜਿਵੇਂ ਥੋੜ੍ਹਾ ਘੱਟ ਡੰਗਰ ਨੇ ਜਿਹਦੇ ਜੀ, ਜਾਂ ਕੋਈ ਮਤਲਬ ਅਗਲਾ ਕਹਿੰਦਾ ਵੀ ਮੈਂ ਘੱਟ ਪੈਸੇ ਲੈਣੇ ਨੇ, ਇਹਦੇ 'ਚ ਗੋਬਰ ਭਰ ਕੇ ਇਹਨੂੰ ਇੱਦਾਂ ਢੇਰੀ ਕਰ ਲਓ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਜਿਵੇਂ ਹੁਣ ਘਰੇ ਆਪਾਂ ਨੂੰ ਕੋਈ ਕੰਮ ਕਰਨਾ ਜੀ, ਮਿੱਟੀ ਪਾਉਣੀ ਆ, ਘਰ ਪਾ ਰਹੇ ਆ, ਮਿੱਟੀ ਰੇਤਾ ਬਾਜਰੀ ਲਿਜਾ ਕੇ ਇਹਨੂੰ ਆਪਾਂ ਕੋਲ ਜਾ ਕੇ ਢੇਰੀ ਲਾ ਲਓ ਲੈ ਕਿਉਂਕਿ ਮਜ਼ਦੂਰ ਜਾ ਕੇ ਲੈ ਕੇ ਜਾਊਗਾ, ਇੱਕ ਤਸਲਾ ਚੱਕੂ, ਇਹਦੇ 'ਚ ਚਾਰ ਤਸਲੇ ਪੈਣਗੇ, ਜਾ ਕੇ ਅਗਲਾ ਜਾ ਕੇ ਕੰਮ ਛੇਤੀ ਨਿਬੜਦਾ ਜੀ।
ਠੀਕ ਹੈ,
ਹੈ ਜੀ, ਇਹ ਇਹ ਚੀਜ਼ ਫਿੱਟ ਵਾਸਤੇ ਹੈ ਜੀ ਇਹ।
ਠੀਕ ਹੈ। ਵੀ
ਇਹਨੂੰ ਵੀ ਜਿੱਥੇ ਮਰਜ਼ੀ ਕੰਮ ਲੈ ਲਓ, ਗੋਬਰ ਵਾਸਤੇ, ਰੇਤਾ ਬਜਰੀ, ਸੀਮਿੰਟ ਲੈ ਕੇ ਜਾਣਾ, ਜਿੱਥੇ ਮਰਜ਼ੀ ਲੈ ਕੇ ਜਾਓ।
ਵੀ ਜਾਣੀ ਕਿ ਤਿੰਨ ਚਾਰ ਬੰਦਿਆਂ ਦਾ ਕੰਮ ਇਹ ਰੇਹੜੀ ਇਕੱਲੀ ਕਰ ਦਿੰਦੀ ਹੈ।
ਹਾਂਜੀ, ਇਹ ਰੇਹੜੀ ਇਕੱਲੀ ਰੇਹੜੀ ਕਰਦੀ ਹੈ ਜੀ ਕੰਮ।
ਹਾਂ, ਕਿਉਂਕਿ ਇੱਕ ਬੰਦੇ ਦੀ ਜ਼ਰੂਰਤ ਹੈ ਤੇ ਤਿੰਨ ਚਾਰ ਬੰਦਿਆਂ ਦਾ ਕੰਮ ਤਿੰਨ ਬੰਦਿਆਂ ਦਾ ਇਕੱਲੀ ਕਰ ਦਿੰਦੀ ਹੈ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਤਿੰਨ ਬੰਦਿਆਂ ਦਾ ਕੰਮ ਕਰੂਗੀ ਜੀ ਇਕੱਲੀ। ਹਾਂਜੀ, ਇਕੱਲੀ ਕੰਮ ਕਰੇਗੀ।
ਤੇ ਬਾਕੀ ਦਰਸ਼ਕੋ, ਇਹ ਵੀ ਬਹੁਤ ਵਧੀਆ ਮਿਸਤਰੀ ਜੀ ਹੋਰਾਂ ਨੇ ਰੇਹੜੀ ਤਿਆਰ ਕੀਤੀ ਹੈ, ਜਿਵੇਂ ਗੋਬਰ ਵਾਸਤੇ ਜਾਂ ਆਪਾਂ ਜਿਵੇਂ ਮਿਸਤਰੀ ਜੀ ਨੇ ਦੱਸਿਆ ਹੋਰ ਕੰਮਾਂ ਲਈ, ਤਾਂ ਇਹਨੂੰ ਵੀ ਤੁਸੀਂ ਆਪਣੀ ਘਰ ਦੀ ਵਰਤੋਂ ਲਈ ਲਿਜਾ ਸਕਦੇ ਹੋ ਤੇ ਇਹ ਵੀ ਬਹੁਤ ਵਧੀਆ ਜੀ।
ਹਾਂਜੀ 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 ਹੂੰ। ਬਾਕੀ ਦੇਖੋ ਆਹ ਆ ਗਿਆ ਜੀ ਪਹਿਲੇ ਅੰਦਰ, ਇਹ ਚੁੱਲ੍ਹਾ ਆ ਗਿਆ। ਜਿਵੇਂ ਘਰਾਂ 'ਚ ਅੱਜ ਕੱਲ੍ਹ ਚੁੱਲ੍ਹੇ ਨਹੀਂ ਬਣਾਉਂਦੇ, ਇਹ ਚੁੱਲ੍ਹਾ ਲੋਹੇ ਦਾ ਬਣਿਆ ਬਣਾਇਆ ਚੁੱਲ੍ਹਾ ਜੀ। ਇਹਨੂੰ ਰੇੜ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ, ਸਿਆਲ ਚ ਲਾ ਲਓ, ਗਰਮੀ ਚ ਲਾ ਲਓ, ਜਿੱਥੇ ਮਰਜ਼ੀ ਆਪਣਾ ਇਹਨੂੰ ਕੰਮ ਲੈ ਲਓ, ਜਿੱਥੇ ਧਰ ਕੇ ਛਾਵੇਂ ਧਰ ਲਓ, ਧੁੱਪੇ ਧਰ ਲਓ।
ਅੱਛਾ, ਠੀਕ ਹੈ।
ਇਹ ਵੀ ਲੋਹੇ ਦਾ ਬਣਿਆ ਹੋਇਆ ਜੀ, ਇਹ ਵੀ ਬਹੁਤ ਬਣੀ ਵਧੀਆ ਚੀਜ਼ ਬਣਾਈ ਹੋਈ ਹੈ।
ਅੱਛਾ, ਜਾਣੀ ਕਿ ਇਹ ਲੋਹੇ ਦਾ ਬਣਿਆ ਹੋਇਆ ਚੁੱਲ੍ਹਾ ਹੈ ਜੀ।
ਹਾਂਜੀ ਹਾਂਜੀ, ਲੋਹੇ ਦਾ ਬਣਿਆ ਹੋਇਆ।
ਤੇ ਦਰਸ਼ਕੋ, ਜਿਵੇਂ ਵੇਖ ਰਹੇ ਹੋ ਵੀ ਇਹ ਵੀ ਇੱਥੇ ਮਿਸਤਰੀ ਜੀ ਹੁਣਾਂ ਕੋਲ ਚੁੱਲ੍ਹੇ ਬਣੇ ਬਣਾਏ ਮਿਲਦੇ ਨੇ। ਜਿਵੇਂ ਹੁਣ ਅੱਜ ਕੱਲ੍ਹ ਬਾਹਲੇ ਨੇ ਮਿੱਟੀ ਦੇ ਨਾਲ ਖੇਚਲ ਨਹੀਂ ਕਰਨੀ ਚਾਹੁੰਦੇ, ਜਾਂ ਉਹੀ ਗੱਲ ਆ ਜਾਂਦੀ ਹੈ ਵੀ ਦੂਜੀ ਚੀਕਣੀ ਮਿੱਟੀ ਛੇਤੀ ਮਿਲਦੀ ਹੋਈ ਨਹੀਂ, ਤਾਂ ਬਾਕੀ ਅੱਜ ਕੱਲ੍ਹ ਖੇਚਲ ਕਰਕੇ ਰਾਜੀ ਨਹੀਂ, ਤੇ ਇਸ ਕਰਕੇ ਇਹ ਲੋਹੇ ਦੇ ਚੁੱਲ੍ਹੇ ਵੀ ਬਹੁਤ ਵਧੀਆ ਮਿਸਤਰੀ ਜੀ ਹੁਣਾਂ ਨੇ ਤਿਆਰ ਕੀਤੇ ਨੇ।
ਹਾਂਜੀ ਹਾਂਜੀ ਮਿਲਦੀ ਨਹੀਂ ਹੈਗੀ ਜੀ। ਹਾਂ
ਤੇ ਜਿਵੇਂ ਥੱਲੇ ਦਿਖਾਇਆ ਹੋਇਆ, ਇਹਨੂੰ ਟਾਇਰ ਲੱਗੇ ਹੋਏ ਨੇ ਤੇ ਕੋਈ ਚੁੱਕ ਕੇ ਲਿਜਾਣਾ ਨਹੀਂ।
ਹਾਂਜੀ ਹਾਂਜੀ
ਕਈ ਵਾਰਾਂ ਵਿੱਚ ਆਪਾਂ ਦੇਖਦੇ ਹਾਂ ਸਵਾਹ ਹੁੰਦੀ ਹੈ ਜਾਂ ਭਾਰਾ ਹੁੰਦਾ, ਤਾਂ ਇਹਨੂੰ ਖਿੱਚ ਕੇ ਜਿੱਥੇ ਲਈ ਵੀ ਜਿੱਥੇ ਵੀ ਆਪਾਂ ਲਿਜਾਣਾ ਹੋਏ ਤੇ ਉੱਥੇ ਆਪਾਂ ਇਹਨੂੰ ਵਰਤੋਂ ਲਈ ਲਿਜਾ ਸਕਦੇ ਹਾਂ। ਤੇ ਇਹ ਵੀ ਬਹੁਤ ਵਧੀਆ ਮਿਸਤਰੀ ਤੁਸੀਂ ਚੁੱਲ੍ਹੇ ਤਿਆਰ ਕੀਤੇ ਹੋਏ ਨੇ ਤੇ ਇਹ ਵੀ ਇਹਨਾਂ ਕੋਲ ਇੱਥੇ ਮਿਲਦੇ ਨੇ ਤੇ ਤੁਸੀਂ ਇਹ ਵੀ ਆਣ ਕੇ ਲਿਜਾ ਸਕਦੇ ਹੋ।
ਹਾਂਜੀ ਇਹਨੂੰ ਜਿੱਥੇ ਮਰਜ਼ੀ ਲੈ ਜਾਓ ਜੀ। ਹਾਂਜੀ ਹਾਂਜੀ। ਟੋਏ ਵਾਲਾ ਫੌੜਾ ਆ ਗਿਆ, ਕਹੀ ਆ ਗਈ ਜੀ। ਹਰ ਜਗ੍ਹਾ ਕਿਸਾਨ ਜੇ ਖੇਤੀ 'ਚ ਹਰੇਕ ਸੰਦ ਆਪਣੇ ਕੰਮ ਆਉਂਦਾ ਜੀ।
ਤੇ ਬਾਕੀ ਉਹੀ ਗੱਲ ਹੈ ਜੀ, ਜਿਵੇਂ ਆਪਾਂ ਵਿੱਚ ਇਹ ਦਿਖਾਇਆ ਵੀ ਖੇਤੀਬਾੜੀ ਦੇ ਜਿਵੇਂ ਸੰਦ ਨੇ, ਇਹ ਫੌੜੇ ਹੋ ਗਏ, ਕਹੀਆਂ ਹੋ ਗਈਆਂ, ਹਾਂ ਨਰਮਾ ਗੋਡਣ ਵਾਲੇ ਦੂਜੇ ਕਸੀਏ ਹੋ ਗਏ, ਤੇ ਇਸ ਸਾਈਡ ਜਿਵੇਂ ਆਪਣੀਆਂ ਰੰਬੀਆਂ, ਦਾਤਰੀਆਂ ਵੀ, ਹਰ ਇੱਕ ਤਰ੍ਹਾਂ ਦੇ ਸੰਦ ਇਹਨਾਂ ਕੋਲ ਇੱਥੇ ਮਿਲਦੇ ਨੇ।
ਹਾਂਜੀ, ਬਾਕੀ ਹਾਂਜੀ ਹਾਂਜੀ, ਫੌੜਾ, ਕਹੀ, ਖੁਰਪਾ। ਹਾਂਜੀ ਹਾਂਜੀ ਹਾਂਜੀ, ਸਾਰੇ ਰੰਬੀਆਂ ਜੀ।
ਤੇ ਬਾਕੀ ਇੱਕ ਤੁਹਾਨੂੰ ਹੋਰ ਦਿਖਾਣਾ ਚਾਹੁੰਦੇ ਆ ਵੀ ਜਿਵੇਂ ਅੱਜ ਕੱਲ ਆਪਾਂ ਨੂੰ ਲੋੜ ਹੁੰਦੀ ਹੈ ਵੀ ਆਪਾਂ ਕੋਈ ਵੀ ਫਸਲ ਬੀਜਦੇ ਆ ਤੇ ਉਹਦੀ ਵਾੜ ਦੀ ਜ਼ਰੂਰਤ ਹੁੰਦੀ ਹੈ, ਤੇ ਉਹਦੇ ਲਈ ਖੱਡੇ ਪੱਟਣੇ ਸੱਬਲ ਦੇ ਨਾਲ ਬਹੁਤ ਔਖੇ ਹੁੰਦੇ ਨੇ, ਤੇ ਉਹ ਵੀ ਆਪਾਂ ਤੁਹਾਨੂੰ ਉੱਧਰ ਦਿਖਾਉਂਦੇ ਆ, ਉਹ ਵੀ ਮਿਸਤਰੀ ਜੀ ਹੋਰਾਂ ਕੋਲ ਮਿਲ ਜਾਂਦੇ।
ਹਾਂਜੀ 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 ਹਾਂਜੀ।
ਦਿਖਾਓ ਜੀ ਉਹ।
ਇਹ ਬਰਮਾ ਹੀ, ਇਹ ਦੇਖੋ ਜੇ ਆਪਾਂ ਨੇ ਕੋਈ ਕਿੱਲਾ ਗੱਡਣਾ, ਖੇਤ 'ਚ ਬਾੜ ਕਰਨੀ ਹੈ, ਇਹਨੂੰ ਗੱਡ ਕੇ ਬਸ ਐਵੇਂ ਘੁਮਾਓ, ਕਿੱਲਾ ਗੱਡੋ, ਟੋਆ ਪੱਟੋਗੀ, ਇਹਦੇ ਵਿੱਚ ਕਿੱਲਾ ਸਿੱਟੋ।
ਠੀਕ ਹੈ ਜੀ,
ਇਹਦੇ 'ਚ ਇਹ ਬਹੁਤ ਬੈਨੀਫਿਟ ਚੀਜ਼ ਹੈ ਜੀ। ਇਹ ਬਰਮਾ ਹੀ ਇੱਕ ਤਰ੍ਹਾਂ ਦਾ।
ਹਾਂ ਵਰਮਾ ਹੈ। ਤੇ ਜਿਵੇਂ ਆਪਾਂ ਦਿਖਾ ਰਹੇ ਹਾਂ ਜੀ, ਆ ਮਿਸਤਰੀ ਜੀ ਹੋਰਾਂ ਨੇ ਦਿਖਾਇਆ ਹੈ ਵਰਮਾ ਹੈ, ਤੇ ਇਹਦੇ ਨਾਲ ਖੱਡਾ ਪੱਟਣਾ, ਜੇ ਕਿੱਲਾ ਲਾਉਣਾ ਜਾਂ ਆਪਾਂ ਕੋਈ ਖੰਭਾ ਲਾਉਣਾ ਜਾਂ ਕੋਈ ਹੋਰ ਜ਼ਰੂਰਤ ਹੈ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਡੰਡਾ ਜਾਂ ਟੰਬਾ ਕੋਈ ਗੱਡਣਾ, ਤੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਆਸਾਨੀ ਹੋ ਜਾਂਦੀ ਹੈ।
ਹਾਂ ਹਾਂਜੀ ਹਾਂ ਹਾਂ, ਜੋ ਵੀ ਕੰਮ ਕਰ ਲਓ ਮਰਜ਼ੀ।
ਤੇ ਇਹ ਵੀ ਮਿਸਤਰੀ ਜੀ ਹੋਰਾਂ ਕੋਲ ਇੱਥੇ ਮਿਲਦੇ ਨੇ, ਤੇ ਜੇ ਤੁਹਾਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਹੋ।
ਹੂੰ
ਤੇ ਬਾਕੀ ਤੰਗਲੀਆਂ ਆ ਗਈਆਂ, ਹੋਰ ਖੇਤੀਬਾੜੀ ਦਾ ਸਾਰਾ ਸਮਾਨ ਇਹਨਾਂ ਕੋਲ ਮਿਲਦਾ ਹੈ।
ਹਾਂ ਹੂੰ ਹੂੰ ਹੂੰ
ਤੇ ਇੱਕ ਖਾਸ ਕਰਕੇ ਜਿਹੜਾ ਇਹਨਾਂ ਕੋਲ ਸਮਾਨ ਮਿਲਦਾ ਜੀ, ਉਹ ਰਾਜਗਿਰੀ ਦਾ ਸਮਾਨ ਵੀ ਮਿਲ ਜਾਂਦਾ ਹੈ, ਜਿਵੇਂ ਹੋ ਗਈਆਂ ਜੀ ਤੇਸੀਆਂ, ਤੇ ਹੋਰ ਕਈ ਕੁਝ ਰਾਜਗਿਰੀ ਦਾ ਸਮਾਨ ਹੁੰਦਾ ਹੈ, ਉਹ ਹਰ ਇੱਕ ਤਰ੍ਹਾਂ ਦਾ ਇਹਨਾਂ ਕੋਲ ਮਿਲ ਜਾਂਦਾ ਹੈ ਤੇ ਉਹ ਵੀ ਤੁਸੀਂ ਆਣ ਕੇ ਲਿਜਾ ਸਕਦੇ ਹੋ।
ਸਾਰਾ ਸਮਾਨ
ਦੂਜੀਆਂ ਆਰੀਆਂ ਮਿਲ ਜਾਂਦੀਆਂ ਨੇ ਜੀ, ਮਤਲਬ ਦਰਖਤ ਵੱਢਣ ਵਾਲੀਆਂ, ਇੱਕ ਹੱਥ ਵਾਲੀਆਂ, ਡਬਲ ਖਿੱਚਣ ਵਾਲੀਆਂ ਆਰੀਆਂ, ਹਰ ਇੱਕ ਤਰ੍ਹਾਂ ਦੀ ਆਰੀ ਵੀ ਇਹਨਾਂ ਕੋਲ ਮਿਲ ਜਾਂਦੀ ਹੈ ਜੀ।
ਸਾਡੇ ਲਵੇ ਜੀ ਕਰਨੀ ਹੋ ਗਈ, ਤੇਸੀ ਹੋ ਗਈ, ਮਝੋਲਾ ਹੋ ਗਿਆ, ਸੂਤ ਤੇ ਗਰਮਾਲਾ, ਯਾਨੀ ਕਿ ਰਾਜਗਿਰੀ ਵਾਲੇ ਸਾਰੇ ਸੰਦ ਸਾਡੇ ਲਵੇ ਹੈਗੇ ਨੇ।
ਠੀਕ ਹੈ।
ਹਾਂਜੀ।
ਤੇ ਆਪਣਾ ਮਿਸਤਰੀ ਜੀ, ਹੁਣ ਤੁਸੀਂ ਆਪਣਾ ਐਡਰੈਸ ਤੇ ਨੰਬਰ ਦੇ ਦਿਓ ਵੀ ਜੇਕਰ ਕਿਸੇ ਦਰਸ਼ਕ ਨੂੰ ਕੋਈ ਲੋੜ ਹੋਊਗੀ, ਉਹ ਫੋਨ ਕਰਕੇ ਜਾਂ ਆਪਣੇ ਇਸ ਐਡਰੈਸ ਤੇ ਆਣ ਕੇ ਰੇਹੜੀ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ ਤਾਂ ਉਹ ਲਿਜਾ ਸਕਦਾ ਹੈ।
ਅੱਜ ਸਾਡਾ ਐਡਰੈਸ ਹੈਗਾ ਜੀ ਸਮਾਣਾ ਭਵਾਨੀਗੜ੍ਹ ਰੋਡ, ਨੇੜੇ ਚੱਕੀ ਆਟਾ ਤੇ ਨਜ਼ਦੀਕ ਗੈਸ ਏਜੰਸੀ ਵੀ ਹੈ।
ਤੇ ਇੱਕ ਆਪਣਾ ਮੋਬਾਈਲ ਨੰਬਰ ਦੇ ਦਿਓ ਜੀ।
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਇਕਵੰਜਾ ਬਵੰਜਾ ਚਾਰ ਸੌ ਬਾਰਾਂ।
ਇੱਕ ਵਾਰੀ ਫੇਰ ਦੋ ਵਾਰੀ ਦੱਸ ਦਿਓ ਜੀ ਮੋਬਾਈਲ ਨੰਬਰ।
ਹਾਂਜੀ, ਚੁਰਾਨਵੇਂ ਛੇ ਸੌ ਇਕਵੰਜਾ ਬਵੰਜਾ ਚਾਰ ਸੌ ਬਾਰਾਂ।
ਠੀਕ ਹੈ ਜੀ। ਤੇ ਦਰਸ਼ਕੋ, ਜਿਵੇਂ ਆਪਾਂ ਦਿਖਾਇਆ ਵੀ ਇੱਥੇ ਇਹ ਬਾਈ ਜੀ ਹੋਰੀ ਰੇਹੜੀਆਂ ਤਿਆਰ ਕਰਦੇ ਨੇ ਜਾਂ ਹੋਰ ਖੁਰਲੀਆਂ ਵਗੈਰਾ, ਯਾਨੀ ਕਿ ਖੇਤੀਬਾੜੀ ਦਾ ਐਗਰੀਕਲਚਰ ਦਾ ਕੋਈ ਵੀ ਤੁਹਾਨੂੰ ਸਮਾਨ ਚਾਹੀਦਾ, ਕੋਈ ਕਹੀ, ਕੋਈ ਆਪਣਾ ਫੌੜਾ ਜਾਂ ਮਤਲਬ ਤੰਗਲੀ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਦਾਤੀ ਰੰਬੇ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਇਹਨਾਂ ਕੋਲ ਐਟਮ ਮਿਲਦੀ ਹੈ, ਤਾਂ ਤੁਸੀਂ ਲੈ ਇੱਥੇ ਆ ਕੇ ਇਹਨਾਂ ਕੋਲ ਜਾ ਸਕਦੇ ਹੋ।
ਹਾਂਜੀ
ਤਾਂ ਰੇਟ ਵੀ ਨੇ ਜਿਹੜੇ ਬਹੁਤ ਹੀ ਵਧੀਆ ਵਾਜਬ ਤੇ ਸਹੀ ਰੇਟ ਲਾਉਂਦੇ ਨੇ, ਤੇ ਤੁਸੀਂ ਆ ਕੇ ਇਹਨਾਂ ਨਾਲ ਇੱਥੇ ਸੰਪਰਕ ਕਰ ਸਕਦੇ ਹੋ। ਤੇ ਹੁਣ ਦਿਓ ਜੀ ਇਜਾਜ਼ਤ, ਨਵਾਂ ਵਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਧੰਨਵਾਦ।